ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਦੋਵੇਂ ਹੱਥ ਜੋੜ ਸਾਡੀ ਇਹੋ ਜੋਦੜੀ, ਹੱਥ ਜੋੜਦਾ ਤਾਂ ਸਾਡੀ ਇਹੋ ਜੋਦੜੀ, ਨਾਮ ਧਨ ਨਾਲ ਝੋਲੀ ਦਿਓ ਭਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਓਟ ਜਿਹੜਾ ਤੁਸਾਂ ਦੀ ਤਕਾਵੇ ਦਾਤਿਆ, ਉਸ ਨੂੰ ਨਾ ਤੋਟ ਕੋਈ ਆਵੇ ਦਾਤਿਆ।
ਓਟ ਜਿਹੜਾ ਤੁਸਾਂ ਦੀ ਤਕਾਵੇ ਦਾਤਿਆ, ਉਸ ਨੂੰ ਨਾ ਤੋਟ ਕੋਈ ਆਵੇ ਦਾਤਿਆ।
ਨੌ ਨਿੱਦਾਂ ਤੇ 18 ਸਿੱਧਾ ਪਾਮਦਾ, ਨੌ ਨਿੱਦਾਂ ਤੇ 18 ਸਿੱਧਾ ਪਾਮਦਾ, ਜੀਤੇ ਨਦਰ ਸਵੱਲੀ ਦੇਵੇਂ ਕਰ ਮਾਲਕਾ। ਦੋਵੇਂ ਹੱਥ ਜੋੜ ਸਾਡੀ ਇਹੋ ਜੋਦੜੀ, ਹੱਥ ਜੋੜਦਾ ਤਾਂ ਸਾਡੀ ਇਹੋ ਜੋਦੜੀ, ਨਾਮ ਧਨ ਨਾਲ ਝੋਲੀ ਦਿਓ ਭਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ।
ਨਾਮ ਦਾ ਖਜ਼ਾਨਾ ਜੀ ਦੀ ਝੋਲੀ ਪਾ ਦਵੇਂ, ਉਸ ਬੰਦੇ ਤਾਂ ਹੀ ਬਾਦਸ਼ਾਹ ਬਣਾ ਦਵੇਂ।
ਨਾਮ ਦਾ ਖਜ਼ਾਨਾ ਜੀ ਦੀ ਝੋਲੀ ਪਾ ਦਵੇਂ, ਉਸ ਬੰਦੇ ਤਾਈਂ ਬਾਦਸ਼ਾਹ ਬਣਾ ਦਵੇਂ।
ਭਾਗ ਉਸ ਦੇ ਜਗਾਵੇਂ ਮੇਰਾ ਵਾਲਿਆ, ਭਾਗ ਉਸ ਦੇ ਜਗਾਵੇਂ ਮੇਰਾ ਵਾਲਿਆ, ਦੇਵੇ ਸੀਸ ਤੇਰੇ ਚਰਨੀ ਜੋ ਧਰ ਮਾਲਕਾ। ਦੋਵੇਂ ਹੱਥ ਜੋੜ ਸਾਡੀ ਇਹੋ ਜੋਦੜੀ, ਹੱਥ ਜੋੜਦਾ ਤਾਂ ਸਾਡੀ ਇਹੋ ਜੋਦੜੀ, ਨਾਮ ਧਨ ਨਾਲ ਝੋਲੀ ਦਿਓ ਭਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਜੱਗ ਜਾਣੇ ਜਿਸ ਤੇ ਦਿਆਲ ਹੋਵਦਾ, ਉਸ ਦਾ ਕਦੇ ਨਾ ਬਿੰਗਾ ਵਾਲ ਹੋਵਦਾ।
ਉਹ ਜੱਗ ਜਾਣੇ ਜਿਸ ਤੇ ਦਿਆਲ ਹੋਵੰਦਾ, ਉਸ ਦਾ ਕਦੇ ਨਾ ਵਿੰਗਾ ਵਾਲ ਹੋਵੰਦਾ।
ਜਿਹਦੀ ਕਰੇ ਰਖਵਾਲੀ ਆਪ ਆਣ ਕੇ, ਜਿਹਦੀ ਕਰੇ ਰਖਵਾਲੀ ਆਪ ਆਣ ਕੇ, ਉਹਦੇ ਮਨ 'ਚ ਨਾ ਰਹਿੰਦਾ ਕੋਈ ਡਰ ਮਾਲਕਾ। ਦੋਵੇਂ ਹੱਥ ਜੋੜ ਸਾਡੀ ਇਹੋ ਜੋਦੜੀ, ਹੱਥ ਜੋੜਦਾ ਤਾਂ ਸਾਡੀ ਇਹੋ ਜੋਦੜੀ, ਨਾਮ ਧਨ ਨਾਲ ਝੋਲੀ ਦਿਓ ਭਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ।
ਗਿਆਨ ਵਾਲੀ ਛਿੱਟੀ ਸਿਰ ਤੇ ਟਿਕਾ ਦਵੇਂ, ਗੀਤਾ ਦੇ ਅਰਥ ਗੂੰਗੇ ਤੋਂ ਕਰਾ ਦਵੇਂ।
ਗਿਆਨ ਵਾਲੀ ਛਿੱਟੀ ਸਿਰ ਤੇ ਟਿਕਾ ਦਵੇਂ, ਗੀਤਾ ਦੇ ਅਰਥ ਗੂੰਗੇ ਤੋਂ ਕਰਾ ਦਵੇਂ।
ਦਾਤਾ ਸਰਬ ਕਲਾਏ ਸਮਰੱਥ ਤੂੰ, ਦਾਤਾ ਸਰਬ ਕਲਾਏ ਸਮਰੱਥ ਤੂੰ, ਤੇਰੇ ਦਰ ਨਾਲੋਂ ਵੱਡਾ ਕਿਹੜਾ ਦਰ ਮਾਲਕਾ।
ਦੋਵੇਂ ਹੱਥ ਜੋੜ ਸਾਡੀ ਇਹੋ ਜੋਦੜੀ, ਹੱਥ ਜੋੜ ਦਾਤਾ ਸਾਡੀ ਇਹੋ ਜੋਦੜੀ, ਨਾਮ ਧਨ ਨਾਲ ਝੋਲੀ ਦਿਓ ਭਰ ਮਾਲਕਾ।
ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੁਰ ਤਾਲ ਲੈ ਦਾ ਗਿਆਨ ਬਖਸ਼ੋ, ਸੇਵਾ ਅਤੇ ਬੰਦਗੀ ਦਾ ਦਾਨ ਬਖਸ਼ੋ।
ਸੁਰ ਤਾਲ ਲੈ ਦਾ ਗਿਆਨ ਬਖਸ਼ੋ, ਸੇਵਾ ਅਤੇ ਬੰਦਗੀ ਦਾ ਦਾਨ ਬਖਸ਼ੋ।
ਬਸ ਇੱਕੋ ਹੀ ਭਮੱਦੀ ਦੀ ਹੈ ਬੇਨਤੀ, ਬਸ ਇੱਕੋ ਹੀ ਭਮੱਦੀ ਦੀ ਹੈ ਬੇਨਤੀ, ਤੇਰੀ ਬੰਦਗੀ ਦਾ ਮਿਲ ਜਾਵੇ ਵਾਰ ਮਾਲਕਾ। ਦੋਵੇਂ ਹੱਥ ਜੋੜ ਸਾਡੀ ਇਹੋ ਜੋਦੜੀ, ਹੱਥ ਜੋੜ ਦਾਤਾ ਸਾਡੀ ਇਹੋ ਜੋਦੜੀ, ਨਾਮ ਧਨ ਨਾਲ ਝੋਲੀ ਦਿਓ ਭਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਸੱਚੇ ਪਾਤਸ਼ਾਹ ਜੀ ਆਸਾਂ ਕਰੋ ਪੂਰੀਆਂ, ਆਏ ਸੇਵਕ ਨਿਮਾਣੇ ਤੇਰੇ ਦਰ ਮਾਲਕਾ। ਹੋ।